ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਪੁਲਿਸ ਅਤੇ ਪ੍ਰਸ਼ਾਸਨ ਦੀ ਕਿਰਕਿਰੀ ਕਰਵਾਉਂਦੀਆਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਅੱਜਕੱਲ੍ਹ ਬਹੁਤ ਵਾਇਰਲ ਹੋ ਰਹੀਆਂ ਨੇ। ਇਹ ਤਸਵੀਰਾਂ DSP Karan Sher Singh Dhillon ਦੀਆਂ ਨੇ, ਜੋ ਕਿ ਬਠਿੰਡਾ ਦੀਆਂ ਦੱਸੀਆਂ ਜਾ ਰਹੀਆਂ ਨੇ। ਬਠਿੰਡਾ ਦੇ ਵਿੱਚ ਇੱਕ ਸਮਾਗਮ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਦੇ ਕਰਨ ਸ਼ੇਰ ਸਿੰਘ ਢਿੱਲੋਂ ਪੈਰੀਂ ਹੱਥ ਲਾਉਂਦੇ ਹੋਏ ਨਜ਼ਰ ਆਏ, ਪੈਰ ਪੈਂਦੇ ਹੋਏ ਨਜ਼ਰ ਆਏ। ਇਸ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ ਅਗਰ ਅਸੀਂ ਕਿਸੇ ਦੇ ਪੈਰੀਂ ਹੱਥ ਲਾਉਂਦੇ ਹਾਂ ਜਾਂ ਕਿਸੇ ਨੂੰ ਇੱਜ਼ਤ ਦਿੰਦੇ ਹਾਂ, ਪਰ ਹਾਂ, ਜੇਕਰ ਅਸੀਂ ਖਾਕੀ ਪਾਈਏ, ਜੇਕਰ ਅਸੀਂ ਸਿਰ ਤੇ ਦਸਤਾਰ ਸਜਾਈਏ, ਵਰਦੀ ਪਾਈਏ, ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਪਹਿਲਾਂ ਆਪਣਾ ਫਰਜ਼ ਨਿਭਾਈਏ ਤੇ ਉਸ ਤੋਂ ਬਾਅਦ ਕਿਸੇ ਦੇ ਗੁਣ ਗਾਈਏ। ਤੇ ਇਸ ਸਥਾਨ ਦੇ ਉੱਤੇ ਵੀ ਕਿਤੇ ਨਾ ਕਿਤੇ ਇਹ ਤਸਵੀਰਾਂ ਪੁਲਿਸ ਦੀ ਕਿਰਕਿਰੀ ਸਿਰਫ ਇਸ ਕਰਕੇ ਕਰ ਰਹੀਆਂ ਨੇ ਕਿਉਂਕਿ ਕਰਨ ਸ਼ੇਰ ਸਿੰਘ ਢਿੱਲੋਂ ਇੱਥੇ ਵਰਦੀ ਦੇ ਵਿੱਚ ਨੇ ਤੇ ਉਹ ਸੁਖਬੀਰ ਬਾਦਲ ਦੇ ਪੈਰੀਂ ਪੈਂਦੇ ਹੋਏ ਨਜ਼ਰ ਆ ਰਹੇ ਨੇ। ਤੇ ਕਿਸੇ ਵੀ ਪੁਲਿਸ ਅਧਿਕਾਰੀ ਨੂੰ ਇਹ ਪ੍ਰੋਟੋਕਾਲ ਤੋੜਨ ਦੀ ਇਜਾਜ਼ਤ ਨਹੀਂ ਹੈ ਕਿ ਉਹ ਵਰਦੀ ਦੇ ਵਿੱਚ ਕਿਸੇ ਦੇ ਵੀ ਪੈਰ ਪੈਣ। ਉੱਚ ਅਧਿਕਾਰੀਆਂ ਨੇ ਇਸ ਦੇ ਉੱਤੇ ਜਾਂਚ ਵੀ ਬਿਠਾ ਦਿੱਤੀ ਹੈ।
इनडिसिप्लिन एक्ट है। पुलिस ऑफिसर को यूनिफॉर्म के अंदर इस तरह का कंडक्ट शोभा नहीं देता और ये इस मामले का कॉग्निजेंस लेने के बाद DSP साहब को इस मामले में नोटिस इशू किया गया है और उनका रिप्लाई आने के बाद सुटेबल एक्शन के लिए हम इलेक्शन कमीशन को। इनडिसिप्लिन एक्ट है। पुलिस ऑफिसर को यूनिफॉर्म के अंदर इस तरह का कंडक्ट शोभा नहीं देता और ये इस मामले का कॉग्निजेंस लेने के बाद DSP साहब को इस मामले में नोटिस इशू किया गया है और उनका रिप्लाई आने के बाद सुटेबल एक्शन के लिए हम इलेक्शन कमीशन को।
ਗੁਰੂ ਪਿਆਰੇ, ਅਸੀਂ ਜਿਸ ਮਰਜ਼ੀ ਅਹੁਦੇ ਤੇ ਵਿਰਾਜਮਾਨ ਹੋਈਏ, ਚਾਹੇ ਅਸੀਂ ਧਾਰਮਿਕ ਆਗੂਆਂ ਜਾਂ ਸਿਆਸੀ ਲੀਡਰਾਂ ਜਾਂ ਪੁਲਿਸ ਅਧਿਕਾਰੀਆਂ, ਪਰ ਸਾਨੂੰ ਆਪਣੇ ਅਹੁਦੇ ਦੀ ਗਰਿਮਾ ਹਮੇਸ਼ਾ ਬਣਾਏ ਰੱਖਣੀ ਚਾਹੀਦੀ ਹੈ। ਸਾਨੂੰ ਇਹ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਅਸੀਂ ਜਿਸ ਕੁਰਸੀ ਤੇ ਬੈਠੇ ਹਾਂ ਉੱਥੇ ਅਸੀਂ ਸੱਚਾਈ ਤੇ ਇਮਾਨਦਾਰੀ ਦੇ ਨਾਲ ਕੰਮ ਕਰਨਾ ਹੈ। ਤੇ ਹਾਂ, ਜੇਕਰ ਅਸੀਂ ਵਰਦੀ ਪਾਈਏ ਤਾਂ ਸਾਨੂੰ ਉਸ ਵਰਦੀ ਨੂੰ ਵੀ ਇੱਜ਼ਤ ਦੇਣੀ ਬਣਦੀ ਹੈ। ਜੇ ਸਿਰ ਤੇ ਦਸਤਾਰ ਸਜਾਈਏ ਤਾਂ ਉਸ ਦਸਤਾਰ ਨੂੰ ਵੀ ਇੱਜ਼ਤ ਦੇਣੀ ਬਣਦੀ ਹੈ। ਤੇ ਅਜਿਹਾ ਕੋਈ ਕੰਮ ਸਾਨੂੰ ਨਹੀਂ ਕਰਨਾ ਚਾਹੀਦਾ ਜਿਸ ਦੇ ਨਾਲ ਸਾਡੇ ਮਹਿਕਮੇ ਦੀ ਜਾਂ ਸਾਡੇ ਧਰਮ ਦੀ ਨਿਖੇਧੀ ਹੋਵੇ, ਕਿਰਕਿਰੀ ਹੋਵੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।